ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬੜੇ ਸੋਹਣੇ ਪਾਰਟੀ ਵੀਅਰ ਸੂਟ ਲੈ ਕੇ ਆਏ ਜੀ। ਅੱਜ ਕੱਲ ਜ਼ਿਆਦਾਤਰ ਫੈਸ਼ਨ ਹੈਗਾ ਜਾਗੋ ਤੇ ਪਾਉਣ ਦੇ ਲਈ ਸੂਟ ਹੈ ਜੀ। ਜਾਗੋ ਦੇ ਵਿੱਚ ਪਾਏ ਹੋਏ ਬਹੁਤ ਸੋਹਣੇ ਲੱਗਦੇ ਆ ਵਾਲੇ ਸੂਟ। ਤੇ ਪ੍ਰਾਈਸ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੋਣਗੇ, ਉਹ ਤੁਸੀਂ ਅਲੱਗ ਤੋਂ ਪੇ ਕਰਨੇ ਹੁੰਦੇ, ਵਿੱਚ ਇੰਕਲੂਡ ਨਹੀਂ ਹੈਗੇ। ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਬੜਾ ਸੋਹਣਾ ਕਰੀਮ ਰੰਗ ਦੇ ਵਿੱਚ ਸੂਟ ਹੈ, ਆਫ ਵਾਈਟ ਕਲਰ ਦੇ ਵਿੱਚ। ਇਹ ਕਰੇਬ ਦੇ ਵਿੱਚ ਸੂਟ ਰਹਿਣਗੇ, ਕਰੇਬ ਦੀ ਉਹ ਬਾਟਮ ਰਹੂਗੀ ਨਾਲ, ਬਹੁਤ ਪਿਆਰੇ ਵਰਕ ਦੇ ਨਾਲ, ਬਹੁਤ ਸੋਹਣਾ ਵਰਕ ਹੋਇਆ। ਦੇਖੋ, ਸਾਰੇ ਜਿੰਨਾ ਪ੍ਰਿੰਟ ਹੈ, ਸਾਰਾ ਹੈਂਡ ਵਰਕ ਦੇ ਨਾਲ ਆਊਟਲਾਈਨਿੰਗ ਕੀਤੀ ਹੋਈ ਹੈ। ਦੇਖੋ, ਸਾਰੇ ਪ੍ਰਿੰਟ ਦੀ, ਹਰ ਇੱਕ ਫਲਾਵਰ ਦੀ, ਇਹ ਦੇਖੋ, ਇਹ ਸਾਰਾ ਵਰਕ ਕੀਤਾ ਹੋਇਆ। ਨਾਲੇ ਫਰੰਟ ਬੈਕ ਦੋਨੋਂ ਸਾਈਡ ਵਰਕ ਹੈ। ਤੇ ਘੇਰੇ ਤੇ ਲੱਗੀ ਹੋਈ ਹੈ ਬੜੀ ਸੋਹਣੀ ਗੋਟਾ ਲੇਸ ਲੱਗੀ ਹੋਈ ਹੈ। ਇਹ ਲੇਸ ਚਾਹੇ ਘੇਰੇ ਤੇ ਰੱਖ ਲਓ, ਚਾਹੇ ਤੁਸੀਂ ਬਾਜੂ ਤੇ ਲਵਾ ਲਿਓ, ਉਹ ਤੁਹਾਡੀ ਚੋਇਸ ਹੈ। ਬੈਕ ਸਾਈਡ ਵੀ same same work back side ਹੈ। ਬੜਾ ਪਿਆਰਾ ਕਰੀਮ ਰੰਗ ਦੇ ਵਿੱਚ ਸੂਟ ਹੈ। ਕਲਰ ਆਪਾਂ ਡਾਰਕ ਵੀ ਦਿਖਾਵਾਂਗੇ, ਪਰ ਕਰੀਮ ਦੀ ਥੋੜੀ ਜ਼ਿਆਦਾ ਹੀ ਗ੍ਰੇਸ ਲੱਗ ਰਹੀ ਹੈ ਸੂਟ ਦੀ, ਬਹੁਤ ਪਿਆਰੀ। ਇਹ ਹੈਗੀ ਹੈ ਸ਼ਰਟ, ਨਾਲ ਕਰੇਬ ਦੀ ਉਹ ਬਾਟਮ ਰਹੂਗੀ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰਾ ਦੁਪੱਟਾ, ਪੂਰੇ 2.5 ਮੀਟਰ ਦੇ ਵਿੱਚ ਰਹੂਗਾ ਦੁਪੱਟਾ ਵੀ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਲੁੱਕ ਦੇਖੋ, ਬਹੁਤ ਪਿਆਰਾ ਸੂਟ ਹੈ, ਸਰਦਾਰੀ ਸੂਟ, ਬੜਾ ਸੋਹਣਾ।
ਇਹ ਲੁੱਕ ਦੇ ਵਿੱਚ ਆ ਜਾਣਾ, ਬਹੁਤ ਸੋਹਣਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਸੂਟ ਕਿੰਨਾ ਪਿਆਰਾ ਹੈ। ਕਰੇਪ ਦੇ ਵਿੱਚ ਸੂਟ ਬਹੁਤ ਪਿਆਰੇ ਵਰਕ ਦੇ ਨਾਲ, ਕਰੇਪ ਦੀ ਬਾਟਮ, ਇਹ ਲੁੱਕ ਦੇ ਵਿੱਚ ਆ ਜਾਣਾ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਤੇ ਇਹਦੇ ਵਿੱਚ ਹੁਣ ਆਪਾਂ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਦਿਖਾਵਾਂਗੇ ਸੂਟ। ਨੈਕਸਟ ਆ ਗਿਆ ਮੈਰੂਨ ਕਲਰ। ਮੈਰੂਨ ਕਲਰ ਦੇ ਵਿੱਚ ਹੈ, ਸਾਰੀ ਸ਼ਰਟ ਤੇ ਵਰਕ ਹੈ, ਨਾਲ ਕਰੇਪ ਦੀ ਬਾਟਮ ਰਹੂਗੀ ਤੇ ਦੁਪੱਟਾ ਬਹੁਤ ਪਿਆਰਾ ਗੋਲਡਨ ਬੂਟੀ ਦੇ ਨਾਲ ਦੁਪੱਟਾ ਰਹੂਗਾ। ਮੈਰੂਨ ਕਲਰ ਦੇ ਵਿੱਚ ਹੈ, ਸਾਰੀ ਸ਼ਰਟ ਤੇ ਬਹੁਤ ਸੋਹਣੇ ਲੱਗਦੇ ਆ ਇਹ ਫੰਕਸ਼ਨ ਦੇ ਵਿੱਚ ਵੀਅਰ ਕੀਤੇ ਹੋਏ ਸੂਟ। ਜੇ ਜਾਗੋ 'ਚ ਤੁਸੀਂ ਪਾਣਾ, ਬਹੁਤ ਸੋਹਣਾ। ਇੱਕ ਤਾਂ ਮੈਰੂਨ ਕਲਰ ਦੇਖੋ ਕਿੰਨਾ ਪਿਆਰਾ, ਸਾਰੀ ਸ਼ਰਟ ਤੇ ਹੈਂਡ ਵਰਕ ਦਾ ਟੱਚ ਹੈ, ਸਾਰਾ ਇਹ ਵਰਕ ਕੀਤਾ ਹੋਇਆ। ਘੇਰੇ ਤੇ ਦੇਖੋ ਕਿੰਨੇ ਪਿਆਰੀ ਗੋਲਡਨ ਲੇਸ ਲੱਗੀ ਹੋਈ ਹੈ, ਗੋਟਾ ਲੱਗਿਆ ਹੋਇਆ, ਉਵੇਂ ਦਾ ਹੀ ਗੋਟਾ ਇਹ ਸੂਟ ਦੇ ਦੇਖੋ ਬੈਕ ਸਾਈਡ ਵੀ ਹੈ, ਬਾਜੂ ਤੇ ਵੀ ਆ ਜਾਣਾ, ਬੈਕ ਸਾਈਡ ਵੀ ਹੈ, ਸਾਰਾ ਇਹ ਵਰਕ ਵੀ ਹੈ ਸਾਰਾ। ਮੈਰੂਨ ਕਲਰ ਦੇ ਵਿੱਚ ਸੂਟ ਹੈ। ਇਹ ਸ਼ਰਟ ਆ ਜਾਣੀ ਹੈ, ਨਾਲ ਕਰੇਪ ਦੀ ਬਾਟਮ ਰਹੂਗੀ ਸੇਮ, ਨਾਲ ਦੁਪੱਟਾ ਬਹੁਤ ਸੋਹਣਾ ਸੌਫਟ, ਬਿਲਕੁਲ ਸੌਫਟ ਦੇ ਵਿੱਚ ਔਰਗੈਂਜ਼ਾ ਦੇ ਵਿੱਚ ਦੁਪੱਟਾ ਤੇ ਗੋਟੇ ਦੀ ਫਿਨਿਸ਼ਿੰਗ ਦੇ ਨਾਲ ਬੜਾ ਸੋਹਣਾ ਗੋਲਡਨ ਬੂਟੀ ਦੇ ਵਿੱਚ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਜੀ ਅੱਜ ਕੱਲ੍ਹ ਇਹ ਵਾਲੇ ਸੂਟ। ਇਹ ਲੁੱਕ ਦੇ ਵਿੱਚ ਆ ਜਾਣਾ ਮੈਰੂਨ ਕਲਰ ਦੇ ਵਿੱਚ, ਦੇਖੋ ਕਿੰਨਾ ਪਿਆਰਾ ਸੂਟ ਹੈ। 4000 ਪ੍ਰਾਈਸ ਹੈ, 4000 ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ, ਬਹੁਤ ਸੋਹਣਾ ਗ੍ਰੀਨ ਫਰੋਜ਼ੀ ਕਲਰ ਹੁੰਦਾ ਜਿਹੜਾ, ਥੋੜਾ ਗ੍ਰੀਨਿਸ਼ ਟੋਨ ਤੇ ਫਰੋਜ਼ੀ ਕਲਰ, ਉਹ ਵਾਲਾ ਕਲਰ ਹੈ। ਜਦੋਂ ਫਰੋਜ਼ੀ ਕਲਰ ਖੁੱਲਦਾ ਥੋੜਾ ਜਿਹਾ ਫਰਕ ਆ ਜਾਂਦਾ ਹੈ। ਐਗਜ਼ੈਕਟ ਕਲਰ ਉਰੇ ਬੰਦ ਜਦੋਂ ਪਿਆ ਸੂਟ, ਐਗਜ਼ੈਕਟ ਕਲਰ ਹੁਣ ਤੁਹਾਨੂੰ ਦਿਖ ਰਿਹਾ ਹੋਣਾ ਪ੍ਰੋਪਰ, ਜਿਹੜਾ ਅਸਲੀ ਰੰਗ ਹੈ ਸੂਟ ਦਾ। ਜਦੋਂ ਖੁੱਲਦਾ ਥੋੜਾ ਜਿਹਾ ਕਲਰ ਦਾ ਫਰਕ ਪੈ ਜਾਂਦਾ। ਬਹੁਤ ਪਿਆਰਾ ਡਿਜ਼ਾਈਨ, ਸਾਰੀ ਸ਼ਰਟ ਤੇ ਵਰਕ ਹੋਇਆ। ਕਾਫੀ ਟ੍ਰੈਂਡ ਦੇ ਵਿੱਚ ਹੈ ਜੀ ਅੱਜ ਕੱਲ੍ਹ ਇਹ ਵਾਲੇ ਸੂਟ। ਕਰੇਪ ਦਾ ਸੂਟ ਹੈ, ਸਾਰੇ ਦੇਖੋ ਜਿੰਨਾ ਪ੍ਰਿੰਟ ਹੈ, ਸਾਰੇ ਪ੍ਰਿੰਟ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਸਾਰਾ। ਬੈਕ ਸਾਈਡ ਵੀ ਸੇਮ ਵਰਕ ਹੈ ਤੇ ਫਰੰਟ ਸਾਈਡ ਵੀ ਸੇਮ ਵਰਕ ਹੈ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ, ਪੂਰੇ 2.5 ਮੀਟਰ ਦੀ ਸ਼ਰਟ ਹੈ, ਨਾਲ ਕਰੇਪ ਦੀ ਬਾਟਮ ਰਹੂਗੀ ਸੇਮ ਕਲਰ ਦੇ ਵਿੱਚ ਤੇ ਬਿਲਕੁਲ ਸੌਫਟ ਦੇ ਵਿੱਚ, ਜੇ ਸਿਰ ਤੇ ਲੈ ਲਈਏ ਬਿਲਕੁਲ ਨਹੀਂ ਸਲਿੱਪ ਹੋਣਾ ਹੈਗਾ ਦੁਪੱਟਾ। ਪੂਰਾ 2.5 ਮੀਟਰ ਦਾ ਗੋਲਡਨ ਬੂਟੀ ਦੇ ਵਿੱਚ ਦੁਪੱਟਾ ਤੇ ਗੋਟੇ ਦੀ ਫਿਨਿਸ਼ਿੰਗ ਦੇ ਨਾਲ ਇਹ ਲੁੱਕ ਆ ਜਾਣੀ ਹੈ। ਦੇਖੋ ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ ਗ੍ਰੀਨ ਫਰੋਜ਼ੀ। 4000 ਪ੍ਰਾਈਸ ਹੈ, 4000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਦੇਖੋ ਕਲਰ ਕਿੰਨਾ ਪਿਆਰਾ ਇਹ ਵਾਲੇ ਸੂਟ ਦਾ। ਥੋੜੀ ਪਰਪਲ ਜਿਹੀ ਟੋਨ ਤੇ, ਜਿਹੜਾ ਮਜੰਟਾ ਕਲਰ ਹੁੰਦਾ ਪਰਪਲ ਜਿਹੀ ਟੋਨ ਤੇ, ਉਹ ਵਾਲਾ ਕਲਰ ਹੈ। ਬਹੁਤ ਹੀ ਪਿਆਰਾ ਕਲਰ ਹੈ ਸੂਟ ਦਾ। ਪੂਰੇ 2.5 2.5 ਮੀਟਰ ਦੇ ਦੁਪੱਟੇ।
ਇਹ ਲੁੱਕ ਆ ਜਾਣੀ ਹੈ ਸ਼ਰਟ ਦੀ। ਸਾਰੀ ਸ਼ਰਟ ਤੇ ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ, ਪੂਰੀ ਸ਼ਰਟ ਤੇ ਸੋਹਣਾ ਵਰਕ, ਘੇਰੇ ਤੇ ਗੋਟਾ ਲੱਗਿਆ। ਬੈਕ ਸਾਈਡ ਵੀ ਸੇਮ ਵਰਕ ਹੈ, ਉਵੇਂ ਹੀ ਸਾਰੇ ਘੇਰੇ ਤੇ ਗੋਟਾ ਲੱਗਿਆ। ਬਾਜੂ ਤੇ ਵੀ ਆ ਜਾਣਾ, ਸਾਈਡ ਤੇ ਬਾਜੂ ਨਿਕਲ ਜਾਣੀ ਹੈ। ਇਹ ਆ ਗਈ ਸ਼ਰਟ, ਕਲਰ ਦੇਖੋ ਕਿੰਨਾ ਪਿਆਰਾ, ਨਾਲ ਕਰੇਪ ਦੀ ਉਹ ਬਾਟਮ ਰਹਿਣੀ ਹੈ ਤੇ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਗੋਟੇ ਦੀ ਫਿਨਿਸ਼ਿੰਗ ਦੇ ਨਾਲ, ਗੋਲਡਨ ਬੂਟੀ ਦੇ ਵਿੱਚ ਦੁਪੱਟਾ, ਬਹੁਤ ਸੌਫਟ ਦੁਪੱਟਾ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ, ਦੇਖੋ ਕਿੰਨਾ ਪਿਆਰਾ ਹੈ। 4000 ਪ੍ਰਾਈਸ, 4000 ਪ੍ਰਾਈਸ ਦੇ ਨਾਲ। ਤੇ ਨੈਕਸਟ ਡਿਜ਼ਾਈਨ ਆ ਗਿਆ, ਬੜਾ ਪਿਆਰਾ ਕਰੇਪ ਦੇ ਹੀ ਸੂਟ ਹੈ। ਕਲਰ ਦੇਖੋ ਕਿੰਨਾ ਸੋਹਣਾ, ਬਰਾਊਨ, ਕਾਫੀ ਬਰਾਊਨ ਜਿਹਾ ਸੂਟ ਹੈ। ਇਹ ਸ਼ਰਟ ਆ ਗਈ, ਨਾਲ ਕਰੇਪ ਦੀ ਬਾਟਮ ਤੇ ਦੁਪੱਟਾ ਗੋਲਡਨ ਬੂਟੀ ਦੇ ਵਿੱਚ। ਇਹ ਸੂਟ ਦਾ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਕਰੇਪ ਦਾ ਹੀ ਸੂਟ ਹੈ। ਇਹ ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਪਿਆਰੀ ਡਿਜ਼ਾਈਨਿੰਗ। ਇਹ ਸ਼ਰਟ ਆ ਗਈ, ਸਾਰਾ ਵਰਕ ਕੀਤਾ ਹੋਇਆ ਸ਼ਰਟ ਤੇ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਸਾਰਾ ਦਿਖ ਰਿਹਾ, ਸਾਰਾ ਵਰਕ ਕੀਤਾ ਹੋਇਆ। ਫਰੰਟ ਬੈਕ ਪੂਰਾ ਪ੍ਰੋਪਰ ਗੋਟਾ ਲੱਗਿਆ ਹੋਇਆ ਘੇਰੇ ਤੇ, ਬੈਕ ਤੇ ਵੀ ਸੇਮ ਹੈ, ਉਵੇਂ ਗੋਟਾ ਲੱਗਿਆ ਹੋਇਆ ਸੇਮ ਤੇ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ, ਕਰੇਪ ਦੀ ਬਾਟਮ ਤੇ ਪੂਰਾ ਸੌਫਟ ਦੇ ਵਿੱਚ ਪਿਓਰ ਔਰਗੈਂਜ਼ਾ ਦਾ ਦੁਪੱਟਾ। ਬਹੁਤ ਸੌਫਟ ਹੈ ਦੁਪੱਟਾ ਜਿਹੜਾ, ਜਿਵੇਂ ਮੈਂ ਬਾਰ-ਬਾਰ ਕਹਿ ਰਹੀ ਹਾਂ, ਜਦੋਂ ਤੁਸੀਂ ਸਿਰ ਤੇ ਵੀ ਲੈਣਾ ਦੁਪੱਟਾ ਬਹੁਤ ਗ੍ਰੇਸਫੁਲ ਹੈ ਤੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਸੂਟ ਦੀ ਲੁੱਕ ਦੇਖੋ ਕਿੰਨਾ ਪਿਆਰਾ, ਕਲਰ ਵੀ ਬਹੁਤ ਸੋਹਣਾ ਹੈ ਵਾਲਾ ਤੇ ਬਹੁਤ ਪਿਆਰੀ ਡਿਜ਼ਾਈਨਿੰਗ ਹੈ। 4000 ਪ੍ਰਾਈਸ ਹੈ ਜੀ, 4000 ਪ੍ਰਾਈਸ ਦੇ ਨਾਲ। ਸੇਮ ਇਸੇ ਡਿਜ਼ਾਈਨ ਦੇ ਵਿੱਚ ਨੈਕਸਟ ਕਲਰ ਆ ਗਿਆ ਸੇਮ ਦੇ ਵਿੱਚ, ਨਾ ਤਾਂ ਇਹ ਥੋੜਾ ਮੈਰੂਨ ਜੀ ਟੋਨ ਤੇ ਹੀ ਹੈ, ਬਹੁਤਾ ਕਾਲਸ ਤੇ ਨਹੀਂ, ਬਹੁਤ ਸੋਹਣਾ ਮੈਰੂਨ ਕਲਰ ਹੈ। ਥੋੜੇ ਰੈੱਡ ਨੂੰ ਜਿਵੇਂ ਡਾਰਕ ਕਰਦੀ ਹੈ, ਜਿਵੇਂ ਮੈਰੂਨ ਤੋਂ ਥੋੜਾ ਜਿਹਾ ਲਾਈਟ ਹੈ, ਬਹੁਤ ਪਿਆਰਾ ਕਲਰ ਹੈ। ਸੇਮ ਜਿਹੜਾ ਬਰਾਊਨ ਦਿਖਾਇਆ ਮੈਂ, ਉਹਦੇ ਨਾਲ ਦਾ ਹੀ ਹੈ ਜੀ ਸੂਟ ਇਹ। ਕਰੇਪ ਦੇ ਸੂਟ ਬਹੁਤ ਪਿਆਰੇ ਵਰਕ ਦੇ ਨਾਲ, ਲੁੱਕ ਦੇਖੋ, ਬਹੁਤ ਪਿਆਰਾ ਸੂਟ ਹੈ। ਸਾਰੀ ਸ਼ਰਟ ਤੇ ਵਰਕ ਹੋਇਆ, ਘੇਰੇ ਤੇ ਵਰਕ ਹੈ, ਬੈਕ ਸਾਈਡ ਵੀ ਬਹੁਤ ਸੋਹਣਾ ਵਰਕ, ਘੇਰੇ ਤੇ ਵੀ ਵਰਕ ਹੈ, ਘੇਰੇ ਤੇ ਸੌਰੀ ਗੋਟਾ ਲੱਗਿਆ ਹੋਇਆ। ਪੂਰੀ ਫਰੰਟ ਬੈਕ ਦੋਨੋਂ ਸਾਈਡ ਸ਼ਰਟ ਤੇ ਵਰਕ ਹੈ ਤੇ ਕਲਰ ਬਹੁਤ ਪਿਆਰੇ ਹੈ, ਨਾਲ ਕਰੇਪ ਦੀ ਬਾਟਮ ਰਹੂਗੀ ਤੇ ਬਹੁਤ ਸੌਫਟ ਦੇ ਵਿੱਚ, ਔਰਗੈਂਜ਼ਾ ਦੇ ਵਿੱਚ, ਬਹੁਤ ਸੌਫਟ ਦੇ ਵਿੱਚ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਗੋਲਡਨ ਬੂਟੀ ਦੇ ਨਾਲ, ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਪੂਰੇ 2.5-2.5 ਮੀਟਰ ਦੇ ਦੁਪੱਟੇ, ਬਹੁਤ ਪਿਆਰੇ ਸਰਦਾਰੀ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ, ਦੇਖੋ ਕਿੰਨਾ ਪਿਆਰਾ।
4000 ਪ੍ਰਾਈਸ ਹੈ, 4000 ਪ੍ਰਾਈਸ ਦੇ ਨਾਲ ਮੈਂ ਕਰੇਪ ਦੇ ਤੁਹਾਨੂੰ ਵਰਕ ਵਾਲੇ ਸੂਟ ਦਿਖਾਏ ਆ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬਹੁਤ ਸੋਹਣਾ ਔਰਗੈਂਜ਼ਾ ਦੇ ਵਿੱਚ ਸੂਟ ਰਹੂਗਾ। ਬੜਾ ਸੋਹਣਾ ਔਰੇਂਜ ਕਲਰ ਹੈ ਔਰ ਥੋੜਾ ਰਸਟ ਜੀ ਟੋਨ ਤੇ ਜਿਹੜਾ ਔਰੇਂਜ ਹੁੰਦਾ, ਨਾਲ ਪਲੇਨ ਬਾਟਮ ਰਹੂਗੀ ਤੇ ਦੁਪੱਟੇ ਤੇ ਵੀ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਕਈਆਂ ਨੂੰ ਹੁੰਦਾ ਬਹੁਤ ਸਿੱਪੀ ਸਤਾਰੇ ਨਾਲੋਂ ਹਟ ਕੇ ਥੋੜਾ ਥ੍ਰੈਡ ਦੇ ਵਿੱਚ ਕੋਈ ਵਰਕ ਹੋਵੇ, ਉਵੇਂ ਸੂਟ ਹੈ। ਬੜਾ ਪਿਆਰਾ ਔਰੇਂਜ ਕਲਰ ਦੇ ਵਿੱਚ ਸੂਟ, ਔਰਗੈਂਜ਼ਾ ਦੀ ਸ਼ਰਟ ਹੈ। ਨੈਕ ਤੇ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਵਰਕ ਨੈਕ ਤੇ ਹੈ। ਇਹ ਲੁੱਕ ਆ ਜਾਣੀ, ਨੈਕ ਤੇ ਬੜਾ ਪਿਆਰਾ ਵਰਕ ਕੀਤਾ ਹੋਇਆ। ਨਾਲ ਪਲੇਨ ਬਾਟਮ ਰਹੂਗੀ, ਸਿਲਕ ਦੀ ਬਾਟਮ ਹੈ ਪਲੇਨ ਤੇ ਦੁਪੱਟਾ ਬਹੁਤ ਹੀ ਪਿਆਰੇ ਵਰਕ ਦੇ ਨਾਲ, ਕੱਟ ਵਰਕ ਵੀ ਹੋਇਆ ਦੁਪੱਟੇ ਤੇ। ਪੂਰਾ 2.5 ਮੀਟਰ ਦਾ ਦੁਪੱਟਾ ਹੈ। ਜੇ ਆਪਾਂ ਥੋੜਾ ਜਿਹਾ ਵੀ ਵਰਕ ਕਰਾਉਣ ਚਲੇ ਜਾਂਦੇ ਹਾਂ, ਕਾਫੀ ਕੋਸਟ ਹੋ ਜਾਂਦੀ ਹੈ। ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੁੰਦਾ। ਇੱਕ ਸਾਈਡ ਕਾਫੀ ਚੌੜਾ ਵਰਕ ਹੈ, ਇੱਕ ਸਾਈਡ ਥੋੜੀ ਛੋਟੀ ਵੇਲ ਹੈ। ਕੱਟ ਵਰਕ ਦੋਨੋਂ ਸਾਈਡ ਹੈ, ਫੋਰ ਸਾਈਡ ਕੱਟ ਵਰਕ ਹੈ ਤੇ ਵੇਲ ਤੁਸੀਂ ਦੇਖ ਲਈ ਹੈ। ਬਹੁਤ ਪਿਆਰਾ ਸੂਟ ਹੈ ਇਹ। ਜਦੋਂ ਸਟਿਚ ਹੋਣਾ, ਇਹਦੀ ਬਹੁਤ ਸੋਹਣੀ ਲੁੱਕ ਆਉਣੀ ਹੈ ਸੂਟ ਦੀ। ਇਹ ਲੁੱਕ ਦੇ ਵਿੱਚ ਆਉਣਾ। 4500 ਪ੍ਰਾਈਸ ਹੈ ਜੀ, 4500 ਪ੍ਰਾਈਸ ਦੇ ਨਾਲ ਇਹ ਆਪਣਾ ਅੱਜ ਦਾ ਇਹ ਵਾਲਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਤੁਹਾਨੂੰ ਕਲਰ ਦਿਖਾਉਂਦੇ ਆ। ਬਹੁਤ ਸੋਹਣੇ ਸੋਹਣੇ ਰੰਗ ਹੈ ਇਹਦੇ ਵਿੱਚ। ਫਰੋਜ਼ੀ ਕਲਰ, ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ, ਇੱਥੇ ਤੋਂ ਤੁਸੀਂ ਲੈ ਸਕਦੇ ਹੋ ਇਹਦਾ ਸਕਰੀਨਸ਼ਾਟ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ, ਫਰੋਜ਼ੀ ਕਲਰ ਦੇ ਵਿੱਚ ਆ ਗਿਆ ਸੂਟ। ਇਹ ਲੁੱਕ ਆ ਜਾਣੀ ਹੈ। ਨੈਕ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ, ਬਹੁਤ ਪਿਆਰਾ, ਕੋਈ ਧਾਗਾ ਵੀ ਇੱਧਰ ਉੱਧਰ ਨਹੀਂ, ਬਹੁਤ ਪਿਆਰਾ ਵਰਕ ਕੀਤਾ ਹੋਇਆ ਹੈਂਡ ਵਰਕ ਦੇ ਵਿੱਚ ਇਹ। ਨਾਲ ਪਲੇਨ ਬਾਟਮ ਰਹੂਗੀ ਤੇ ਦੁਪੱਟੇ ਤੇ ਬਹੁਤ ਸ਼ਾਨਦਾਰ ਵਰਕ ਹੈ ਦੁਪੱਟੇ ਤੇ। ਜਿਵੇਂ ਸਿਰ ਤੇ ਲੈਣਾ ਆਪਾਂ ਕੋਈ ਪਾਠ ਤੇ ਸਿਰ ਤੇ ਲੈਣਾ ਦੁਪੱਟਾ, ਤਾਂ ਬਹੁਤ ਹੀ ਟੌਰ ਲੱਗਣੀ ਹੈ ਇਹ ਵਾਲੇ ਦੁਪੱਟੇ ਦੇ ਨਾਲ, ਬਹੁਤ ਸੋਹਣਾ ਲੱਗਣਾ, ਨਾ ਤਾਂ ਸਿਰ ਤੋਂ ਸਲਿੱਪ ਹੋਣਾ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਬਣਨਾ ਇਹ। ਐਵੇਂ ਇਹਦੇ ਸਕਰੀਨਸ਼ਾਟ ਲੈ ਸਕਦੇ ਹੋ। ਫਰੋਜ਼ੀ ਕਲਰ ਦੇ ਵਿੱਚ 4500 ਪ੍ਰਾਈਸ ਦੇ ਨਾਲ, 4500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਮਜੰਟਾ ਕਲਰ, ਸੇਮ ਦੇ ਵਿੱਚ ਹੈ ਮਜੰਟਾ ਕਲਰ। ਇਹ ਵੀ ਬਹੁਤ ਸੋਹਣਾ ਜਿਹਾ ਰੰਗ ਹੈ ਮਜੰਟਾ ਵੀ। ਨੈਕ ਤੇ ਬਹੁਤ ਪਿਆਰਾ ਵਰਕ ਨੈਕ ਤੇ ਆ ਗਿਆ, ਬਹੁਤ ਸੋਹਣਾ ਵਰਕ ਹੈ। Plain bottom ਤੇ ਦੁਪੱਟਾ ਬਹੁਤ ਪਿਆਰੇ ਵਰਕ ਦੇ ਨਾਲ ਦੁਪੱਟਾ, ਬਹੁਤ ਸੋਹਣਾ ਫੋਰ ਸਾਈਡ ਕੱਟ ਵਰਕ ਹੈ, ਬਹੁਤ ਪਿਆਰੀ ਵੇਲ ਬਣੀ ਹੋਈ ਹੈ ਦੁਪੱਟੇ ਤੇ। ਇਹ ਲੁੱਕ ਦੇ ਵਿੱਚ ਆ ਜਾਣਾ। ਕਲਰ ਕੰਬੀਨੇਸ਼ਨ ਦੇਖੋ ਸੂਟ ਦਾ ਕਿੰਨਾ ਪਿਆਰਾ, ਮਜੈਂਟਾ ਕਲਰ ਦੇ ਵਿੱਚ ਹੈ। 4500 ਪ੍ਰਾਈਸ ਹੈ, 4500 ਪ੍ਰਾਈਸ ਦੇ ਨਾਲ ਇਹ ਸੂਟ ਦਿਖਾਏ ਆ ਮੈਂ ਤੁਹਾਨੂੰ। ਤਿੰਨ ਕਲਰ, ਔਰੇਂਜ ਕਲਰ, ਫਰੋਜ਼ੀ ਤੇ ਮਜੈਂਟਾ ਕਲਰ, 4500 ਪ੍ਰਾਈਸ ਦੇ ਨਾਲ, 4500 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.